ਬੰਦੇ ਦੀ ਜਾਨ ਦੀ ਕੀਮਤ ਰਹਿ ਗਈ ਜੇ ਚਾਰ ਲੱਖ ਰੁਪਈਆ, ਕਿਉਂਕਿ ਆ ਜਿੱਦਣ ਦੇ ਦੀਪ ਬੱਸ ਵਾਲੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਵੀਰੋ, ਅਜੇ ਮੈਂ ਮਸਾਂ ਦਸ ਦਿਨ ਵੀ ਨਹੀਂ ਹੋਏ ਹੋਣਗੇ, ਤੇ ਉਹਨਾਂ ਦੀ ਬੱਸ ਨੇ ਕਿੰਨਾ ਚਿਰ ਹੋ ਗਿਆ, ਪਹਿਲਾਂ ਅਕਾਲੀਆਂ ਦੀ ਸਰਕਾਰ 'ਚ ਬੰਦੇ ਮਾਰਦੀਆਂ ਸੀ ਉਹਨਾਂ ਦੀਆਂ ਬੱਸਾਂ, ਤੇ ਉਹਨਾਂ ਨੇ ਕੱਲ ਇੱਕ ਮੁੰਡਾ ਮਾਰ ਵੀ ਦਿੱਤਾ ਉਹਨਾਂ ਦੀ ਬੱਸ ਨੇ ਥੱਲੇ ਦੇ ਕੇ। ਕਿਉਂ? ਹੁਣ ਉਹਨਾਂ ਦਾ ਡਰ ਲਹਿ ਗਿਆ, ਉਹਨਾਂ ਨੂੰ ਪਤਾ ਵੀ ਸਾਡਾ ਕਿਸੇ ਨੇ ਕੀ ਵਿਗਾੜਨਾ, ਅਗਲੇ ਜ਼ਮਾਨਤਾਂ ਕਰਾ ਕੇ ਬੱਸ ਛਡਾ ਵੀ ਲਈ। ਤੇ ਮੈਂ ਤਾਂ ਭਗਵੰਤ ਮਾਨ ਸਾਹਿਬ ਜੀ ਤੁਹਾਨੂੰ ਇਹ ਕਹਿੰਦੇ ਅਸੀਂ ਵੀ ਸੁਖਬੀਰ ਬਾਦਲ ਨੂੰ ਵੀ ਹੁਣ ਸ਼ਾਮਲ ਕਰ ਹੀ ਲਓ, ਉਹ ਵੀ ਆਪਦੀਆਂ ਬੱਸਾਂ ਬੇਧੜਕ ਹੋ ਕੇ ਚਲਾ ਲੈਣਗੇ। ਉਹਨਾਂ ਦੀਆਂ ਬੱਸਾਂ ਨੇ ਵੀ ਹੁਣ ਕਦੇ ਬੰਦਾ ਬੁੰਦਾ ਨਹੀਂ ਮਾਰਿਆ, ਫਿਰ ਉਹ ਵੀ ਮਾਰ ਲੈਣਗੀਆਂ, ਉਹਨਾਂ ਨੂੰ ਵੀ ਡਰ ਲਹਿ ਜਾਊਗਾ। ਕਿਉਂ? ਤੁਸੀਂ ਹੁਣ ਕਿਹੜਾ ਕੋਈ ਵੱਖਰੀ ਪਾਰਟੀ ਰਹਿ ਗਏ ਜੇ? ਤੁਹਾਡੀ ਪਾਰਟੀ ਦਾ ਹੀ ਆਮ ਆਦਮੀ ਪਾਰਟੀ ਇਹ ਨਾਮ ਹੈਗੀ ਤੇ ਆਮ ਪਾਰਟੀਆਂ ਵਰਗੀ ਪਾਰਟੀ ਹੋ ਗਈ ਇਹ। ਜਿਨ੍ਹਾਂ ਨੂੰ ਤੁਸੀਂ ਭਗਵੰਤ ਮਾਨ ਸਾਹਿਬ ਜੀ ਸੋਚਦੇ ਪਏ ਜੇ ਵੀ ਅਸੀਂ ਇਹਨਾਂ ਨੂੰ ਜਿਤਾ ਲਾਂਗੇ, ਇਹ ਦੂਜੀਆਂ ਪਾਰਟੀਆਂ ਦੇ ਵੱਡੇ ਲੀਡਰ ਨੇ, ਇਹ ਵੱਡੇ ਲੀਡਰਾਂ ਦੀ ਮੰਜੀ ਠੋਕੀ ਸੀ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ, ਜਿੱਤਣ ਨਹੀਂ ਸੀ ਦਿੱਤੇ ਗਏ, ਹਰਾ ਕੇ ਘਰ ਨੂੰ ਘੱਲੇ ਸੀ, ਜਿਨ੍ਹਾਂ ਤੋਂ ਤੁਸੀਂ ਆਸਾਂ ਰੱਖੀ ਫਿਰਦੇ ਜੇ, ਤੇ ਹੁਣ ਇਹ ਕਿਵੇਂ ਜਿੱਤ ਲੈਣਗੇ? ਉਹ ਤੁਸੀਂ ਸੁਖਜਿੰਦਰ ਕੌਣੀ, ਉਹ ਵਿਚਾਰਾ ਐਡਾ ਭਲਾ ਮਾਨਸ ਮੁੰਡਾ, ਉਹ ਮੈਂ ਜ਼ਿਆਦਾ ਨਹੀਂ ਉਹਨੂੰ ਜਾਣਦਾ, ਪਰ ਇੱਕ ਅੱਧੀ ਵਾਰੀ ਮਿਲਿਆ, ਪਰ ਉਹ ਵਿਚਾਰਾ ਮੁੰਡਾ ਬੜੀ ਮਿਹਨਤ ਕੀਤੀ ਉਹਨੇ। ਉਹਨਾਂ ਨੂੰ ਤੁਸੀਂ ਗੁੱਠਾਂ 'ਚ ਲਾ ਕੇ ਤੇ ਤੁਸੀਂ ਜਿਹੜੇ ਵੱਡੇ ਵੱਡੇ ਕੀ ਇਹਨਾਂ ਦੀਆਂ ਪ੍ਰਾਪਤੀਆਂ ਕੀ ਨੇ ਆ ਜਿਹੜੇ ਤੁਸੀਂ ਦੂਜੀਆਂ ਪਾਰਟੀਆਂ 'ਚੋਂ ਲਈ ਆਉਂਦੇ ਜੀ? ਆ ਪਹਿਲਾਂ ਸਾਡੇ ਲੰਬੀ ਹਲਕੇ ਦੇ ਵਿੱਚ ਤੁਸੀਂ ਖੁੱਡੀਆਂ ਨੂੰ ਲਿਆਂਦਾ, ਕਿ ਖੁੱਡੀਆਂ ਦੀ ਕੀ ਪ੍ਰਾਪਤੀ ਸੀ? ਹਾਂ ਠੀਕ ਆ, ਉਹਦਾ ਬਾਪੂ ਇੱਕ ਵਾਰੀ ਐਮਪੀ ਬਣਿਆ ਸੀਗਾ, ਇਹ ਪ੍ਰਾਪਤੀ ਸੀ। ਕੋਈ ਹੋਰ ਪ੍ਰਾਪਤੀ ਸੀ ਉਹਦੀ ਕੋਈ? ਉਹਦੇ ਨਾਲੋਂ ਵੱਧ ਕੰਮ ਤਾਂ ਮੇਰੇ ਵਰਗੇ ਨੇ ਕੀਤੇ ਹੋਣੇ ਆ ਪੰਜਾਬ ਦੇ ਲਈ। ਉਹ ਮੰਤਰੀ ਬਣ ਕੇ ਵੀ ਉਹਨੇ ਅਜੇ ਤੱਕ ਕੋਈ ਮੈਨੂੰ ਲੱਗਦਾ ਕੋਈ ਸਵਾਰਿਆ ਨਹੀਂ ਹੋਣਾਗਾ ਵੀ ਜਿਹੜਾ ਉਹ ਹੱਥ ਖੜਾ ਕਰਕੇ ਕਹਦੇ ਵੀ ਮੈਂ ਕੋਈ ਸਵਾਰਿਆ। ਇਸੇ ਕਰਕੇ ਲੋਕੋ ਸੋਚੋ ਤੁਸੀਂ ਵੀ ਤੁਹਾਡੀਆਂ ਜਾਨਾਂ ਦਾ ਮੁੱਲ ਚਾਰ ਚਾਰ ਲੱਖ ਰੁਪਈਆ ਨਾਲੇ ਦੇਣਾ ਸ਼ੁਰੂ ਕਰਤਾ। ਬੰਦੇ ਦੀ ਜਾਨ ਦੀ ਕੀਮਤ ਰਹਿ ਗਈ ਜੇ ਚਾਰ ਲੱਖ ਰੁਪਈਆ, ਕਿਉਂਕਿ ਆ ਜਿੱਦਣ ਦੇ ਦੀਪ ਬੱਸ ਵਾਲੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਵੀਰੋ, ਅਜੇ ਮੈਂ ਮਸਾਂ ਦਸ ਦਿਨ ਵੀ ਨਹੀਂ ਹੋਏ ਹੋਣਗੇ, ਤੇ ਉਹਨਾਂ ਦੀ ਬੱਸ ਨੇ ਕਿੰਨਾ ਚਿਰ ਹੋ ਗਿਆ, ਪਹਿਲਾਂ ਅਕਾਲੀਆਂ ਦੀ ਸਰਕਾਰ 'ਚ ਬੰਦੇ ਮਾਰਦੀਆਂ ਸੀ ਉਹਨਾਂ ਦੀਆਂ ਬੱਸਾਂ, ਤੇ ਉਹਨਾਂ ਨੇ ਕੱਲ ਇੱਕ ਮੁੰਡਾ ਮਾਰ ਵੀ ਦਿੱਤਾ ਉਹਨਾਂ ਦੀ ਬੱਸ ਨੇ ਥੱਲੇ ਦੇ ਕੇ। ਕਿਉਂ? ਹੁਣ ਉਹਨਾਂ ਦਾ ਡਰ ਲਹਿ ਗਿਆ, ਉਹਨਾਂ ਨੂੰ ਪਤਾ ਵੀ ਸਾਡਾ ਕਿਸੇ ਨੇ ਕੀ ਵਿਗਾੜਨਾ, ਅਗਲੇ ਜ਼ਮਾਨਤਾਂ ਕਰਾ ਕੇ ਬੱਸ ਛਡਾ ਵੀ ਲਈ। ਤੇ ਮੈਂ ਤਾਂ ਭਗਵੰਤ ਮਾਨ ਸਾਹਿਬ ਜੀ ਤੁਹਾਨੂੰ ਇਹ ਕਹਿੰਦੇ ਅਸੀਂ ਵੀ ਸੁਖਬੀਰ ਬਾਦਲ ਨੂੰ ਵੀ ਹੁਣ ਸ਼ਾਮਲ ਕਰ ਹੀ ਲਓ, ਉਹ ਵੀ ਆਪਦੀਆਂ ਬੱਸਾਂ ਬੇਧੜਕ ਹੋ ਕੇ ਚਲਾ ਲੈਣਗੇ। ਉਹਨਾਂ ਦੀਆਂ ਬੱਸਾਂ ਨੇ ਵੀ ਹੁਣ ਕਦੇ ਬੰਦਾ ਬੁੰਦਾ ਨਹੀਂ ਮਾਰਿਆ, ਫਿਰ ਉਹ ਵੀ ਮਾਰ ਲੈਣਗੀਆਂ, ਉਹਨਾਂ ਨੂੰ ਵੀ ਡਰ ਲਹਿ ਜਾਊਗਾ। ਕਿਉਂ? ਤੁਸੀਂ ਹੁਣ ਕਿਹੜਾ ਕੋਈ ਵੱਖਰੀ ਪਾਰਟੀ ਰਹਿ ਗਏ ਜੇ? ਤੁਹਾਡੀ ਪਾਰਟੀ ਦਾ ਹੀ ਆਮ ਆਦਮੀ ਪਾਰਟੀ ਇਹ ਨਾਮ ਹੈਗੀ ਤੇ ਆਮ ਪਾਰਟੀਆਂ ਵਰਗੀ ਪਾਰਟੀ ਹੋ ਗਈ ਇਹ। ਜਿਨ੍ਹਾਂ ਨੂੰ ਤੁਸੀਂ ਭਗਵੰਤ ਮਾਨ ਸਾਹਿਬ ਜੀ ਸੋਚਦੇ ਪਏ ਜੇ ਵੀ ਅਸੀਂ ਇਹਨਾਂ ਨੂੰ ਜਿਤਾ ਲਾਂਗੇ, ਇਹ ਦੂਜੀਆਂ ਪਾਰਟੀਆਂ ਦੇ ਵੱਡੇ ਲੀਡਰ ਨੇ, ਇਹ ਵੱਡੇ ਲੀਡਰਾਂ ਦੀ ਮੰਜੀ ਠੋਕੀ ਸੀ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ, ਜਿੱਤਣ ਨਹੀਂ ਸੀ ਦਿੱਤੇ ਗਏ, ਹਰਾ ਕੇ ਘਰ ਨੂੰ ਘੱਲੇ ਸੀ, ਜਿਨ੍ਹਾਂ ਤੋਂ ਤੁਸੀਂ ਆਸਾਂ ਰੱਖੀ ਫਿਰਦੇ ਜੇ, ਤੇ ਹੁਣ ਇਹ ਕਿਵੇਂ ਜਿੱਤ ਲੈਣਗੇ? ਉਹ ਤੁਸੀਂ ਸੁਖਜਿੰਦਰ ਕੌਣੀ, ਉਹ ਵਿਚਾਰਾ ਐਡਾ ਭਲਾ ਮਾਨਸ ਮੁੰਡਾ, ਉਹ ਮੈਂ ਜ਼ਿਆਦਾ ਨਹੀਂ ਉਹਨੂੰ ਜਾਣਦਾ, ਪਰ ਇੱਕ ਅੱਧੀ ਵਾਰੀ ਮਿਲਿਆ, ਪਰ ਉਹ ਵਿਚਾਰਾ ਮੁੰਡਾ ਬੜੀ ਮਿਹਨਤ ਕੀਤੀ ਉਹਨੇ। ਉਹਨਾਂ ਨੂੰ ਤੁਸੀਂ ਗੁੱਠਾਂ 'ਚ ਲਾ ਕੇ ਤੇ ਤੁਸੀਂ ਜਿਹੜੇ ਵੱਡੇ ਵੱਡੇ ਕੀ ਇਹਨਾਂ ਦੀਆਂ ਪ੍ਰਾਪਤੀਆਂ ਕੀ ਨੇ ਆ ਜਿਹੜੇ ਤੁਸੀਂ ਦੂਜੀਆਂ ਪਾਰਟੀਆਂ 'ਚੋਂ ਲਈ ਆਉਂਦੇ ਜੇ?
ਆ ਪਹਿਲਾਂ ਸਾਡੇ ਲੰਬੀ ਹਲਕੇ ਦੇ ਵਿੱਚ ਤੁਸੀਂ ਖੁੱਡੀਆਂ ਨੂੰ ਲਿਆਂਦਾ, ਕਿ ਖੁੱਡੀਆਂ ਦੀ ਕੀ ਪ੍ਰਾਪਤੀ ਸੀ? ਹਾਂ ਠੀਕ ਆ, ਉਹਦਾ ਬਾਪੂ ਇੱਕ ਵਾਰੀ ਐਮਪੀ ਬਣਿਆ ਸੀਗਾ, ਇਹ ਪ੍ਰਾਪਤੀ ਸੀ। ਕੋਈ ਹੋਰ ਪ੍ਰਾਪਤੀ ਸੀ ਉਹਦੀ ਕੋਈ? ਉਹਦੇ ਨਾਲੋਂ ਵੱਧ ਕੰਮ ਤਾਂ ਮੇਰੇ ਵਰਗੇ ਨੇ ਕੀਤੇ ਹੋਣੇ ਆ ਪੰਜਾਬ ਦੇ ਲਈ। ਉਹ ਮੰਤਰੀ ਬਣ ਕੇ ਵੀ ਉਹਨੇ ਅਜੇ ਤੱਕ ਕੋਈ ਮੈਨੂੰ ਲੱਗਦਾ ਕੋਈ ਸਵਾਰਿਆ ਨਹੀਂ ਹੋਣਾਗਾ ਵੀ ਜਿਹੜਾ ਉਹ ਹੱਥ ਖੜਾ ਕਰਕੇ ਕਹਦੇ ਵੀ ਮੈਂ ਕੋਈ ਸਵਾਰਿਆ। ਇਸੇ ਕਰਕੇ ਲੋਕੋ ਸੋਚੋ ਤੁਸੀਂ ਵੀ ਤੁਹਾਡੀਆਂ ਜਾਨਾਂ ਦਾ ਮੁੱਲ ਚਾਰ ਚਾਰ ਲੱਖ ਰੁਪਈਆ ਨਾਲੇ ਦੇਣਾ ਸ਼ੁਰੂ ਕਰਤਾ।